ਦੋਸਤੋ, ਅੱਜ ਗੱਲ ਕਰਾਂਗੇ ਇਸ ਪੰਜ ਭੌਤਿਕ ਸਰੀਰ ਨੂੰ ਜਿਹੜਾ ਚਲਾਉਣ ਵਾਲਾ ਈਂਧਨ ਆ, ਐਨਰਜੀ ਦੀ। ਐਨਰਜੀ ਕੀ ਆ ਇਸ ਪੰਜ ਭੌਤਿਕ ਸਰੀਰ ਦੀ? ਅਸਲ ਦੇ ਵਿੱਚ ਐਨਰਜੀ ਕੀ ਆ? ਕੀ ਸਾਨੂੰ ਵਾਕਈ ਤਾਕਤ ਦੀ ਲੋੜ ਆ? ਕੀ ਵਾਕਈ ਸਾਨੂੰ ਤਾਕਤ ਦੀਆਂ ਦਵਾਈਆਂ ਦੀ ਲੋੜ ਆ? ਵੱਡੇ ਵੱਡੇ ਮਲਟੀ ਵਿਟਾਮਿਨਸ, ਮਿਨਰਲਸ, ਨਾਨਾ ਪ੍ਰਕਾਰ ਦੇ ਜਿੰਨੇ ਵੀ ਆਉਂਦੇ ਨੇ ਡੈਫੀਸ਼ੀਐਂਸੀ, ਅਸੀਂ ਕਹਿ ਦਿੰਦੇ ਆ ਵੀ ਵਾਕਈ ਉਹਨਾਂ ਦੀ ਲੋੜ ਆ? ਜਾਂ ਜਿਹੜੇ ਉਹ ਜੋਗੀ ਜੰਗਲਾਂ 'ਚ ਰਹਿੰਦੇ ਸੀ, ਪਹਾੜਾਂ 'ਚ ਰਹਿੰਦੇ ਸੀ, ਉਹਨਾਂ ਦੀ ਇੰਨੀ ਲੰਬੀ ਆਯੂ ਕਿਵੇਂ ਹੁੰਦੀ ਸੀ? ਉਹਨਾਂ ਨੂੰ ਕੌਣ ਪ੍ਰੋਵਾਈਡ ਕਰਾਉਂਦਾ ਸੀ? ਉਹ ਵੱਡੇ ਵੱਡੇ ਡੱਬੇ ਜਿਹੜੇ ਅੱਜ ਕੱਲ੍ਹ ਦੇਖਦੇ ਆ ਵੀ ਇਹ ਫਲਾਣਾ ਮਲਟੀ ਵਿਟਾਮਿਨ ਹੈ, ਵਿਟਾਮਿਨ D3 ਆ। ਅਸੀਂ ਗੱਲ ਸ਼ੁਰੂ ਕਰੀਏ ਆਮ ਜੀਵਨ ਦੀ। ਮੈਂ ਤੁਹਾਡਾ ਆਪਣਾ Vaid Shiv Kumar. ਦੋਸਤੋ, ਜਦੋਂ ਅਸੀਂ ਗੱਲ ਕਰਦੇ ਹਾਂ ਵੀ ਯਾਰ ਸਾਨੂੰ ਕਮਜ਼ੋਰੀ ਲੱਗਦੀ ਆ, ਜਾਂ ਕੀ ਹੁੰਦਾ ਵੀ ਜਦੋਂ ਅਸੀਂ ਪੂਰੀ ਰਾਤ ਸੌਣ ਤੋਂ ਬਾਅਦ ਸਵੇਰੇ ਉੱਠਦੇ ਹਾਂ ਤਾਂ ਪਹਿਲਾਂ ਤਾਂ ਉੱਠਣਾ ਹੀ ਬੜਾ ਮੁਸ਼ਕਲ ਹੁੰਦਾ। ਕਈ ਵਾਰ ਅਸੀਂ ਅਲਾਰਮ ਲਾ ਦਿੰਦੇ ਹਾਂ ਵੀ ਮੈਂ ਸਵੇਰੇ 4 ਵਜੇ ਉੱਠੂੰਗਾ। ਜਦੋਂ ਅਸੀਂ ਜ਼ਿੰਦਗੀ ਤੋਂ ਬਹੁਤ ਥੱਕੇ ਮਹਿਸੂਸ ਕਰਦੇ ਹਾਂ ਨਾ, 6 ਮਹੀਨੇ 'ਚ ਇੱਕ ਦੋ ਵਾਰੀ ਇਹੋ ਜਿਹੇ ਦਿਨ ਆਉਂਦੇ ਨੇ ਕਈ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਕਹਿਣਗੇ ਯਾਰ ਸਵੇਰੇ ਮੈਂ 4 ਵਜੇ ਉੱਠਣਾ ਜਾਂ 3:30 ਉੱਠਣਾ, ਦ੍ਰਿੜ ਇਰਾਦਾ ਕਰਕੇ ਸੌਂ ਜਾਣਗੇ, ਅਲਾਰਮ ਲਾ ਦੇਣਗੇ। ਫਿਰ ਜਦੋਂ 4 ਵੱਜ ਜਾਣੇ ਨੇ ਉਹਨਾਂ ਨੇ ਅਲਾਰਮ ਬੰਦ ਕਰਨਾ, ਫੇਰ ਸੌਂ ਜਾਣਾ। 4:30 ਅਲਾਰਮ ਵੱਜਣਾ, ਫੇਰ ਸੌਂ ਜਾਣਾ। ਉਹਨਾਂ ਨੂੰ ਲੱਗਦਾ ਵੀ ਯਾਰ ਹੁਣ ਤਾਂ ਨੀਂਦ ਆਈ ਆ, ਸੌਣ ਦਾ ਸਮਾਂ ਤਾਂ ਹੁਣ ਹੋਇਆ, ਮੈਂ ਸਾਰੀ ਰਾਤ ਤਾਂ ਜਾਗਦਾ ਰਿਹਾ। ਜਿਵੇਂ ਕਿਵੇਂ ਕਰਕੇ ਉੱਠ ਖੜਨਗੇ, ਰਾਤ ਨੂੰ ਘਰਾੜੇ ਵੱਜਣਗੇ, ਦੂਜਾ ਬੰਦਾ ਨਾਲ ਦਾ ਸੋਚੂਗਾ ਵੀ ਯਾਰ ਇਹ ਤਾਂ ਇੰਨੀ ਦੇਰ ਸੁੱਤਾ ਵੀ ਇਹ ਕਹਿੰਦਾ ਮੈਨੂੰ ਨੀਂਦ ਨਹੀਂ ਆਈ। ਫਿਰ ਉੱਠ ਵੀ ਖੜੂਗਾ। ਉੱਠ ਕੇ ਫਿਰ ਜੋ ਵੀ ਸਾਡਾ ਇਸ਼ਨਾਨ ਪਾਣੀ ਕਰਨਾ, ਦਿਨਚਰਿਆ ਸ਼ੁਰੂ ਹੋਣੀ ਆ, ਉਹਦੇ ਤੋਂ ਹੀ ਸਾਨੂੰ ਔਖਾ ਲੱਗਣਾ ਯਾਰ ਵੀ ਬਹੁਤ ਔਖੀ ਆ ਜ਼ਿੰਦਗੀ। ਉੱਥੋਂ ਸ਼ੁਰੂ ਹੋ ਜਾਂਦਾ ਕੰਮ। ਫਿਰ ਇਸ਼ਨਾਨ ਪਾਣੀ ਕਰਕੇ ਅਸੀਂ ਤਿਆਰ ਹੁੰਦੇ ਹਵਾਉਂਦੇ, ਕਿਉਂਕਿ ਜਦੋਂ ਸ਼ੁਰੂਆਤ ਮਾੜੀ ਆ ਫਿਰ ਅਖੀਰ ਵੀ ਮਾੜੀ ਹੁੰਦੀ ਆ ਦੋਸਤੋ। ਜਦੋਂ ਅਸੀਂ ਦਿਨਚਰਿਆ ਦੀ ਜਦੋਂ ਸ਼ੁਰੂਆਤ ਕਰ ਲਈ, ਵਧੀਆ ਤਰੀਕੇ ਨਾਲ ਹੋ ਜਾਣੀ ਤਾਂ ਪੂਰਾ ਦਿਨ ਵਧੀਆ ਲੰਘੂਗਾ। ਫਿਰ ਅਸੀਂ ਸੱਜਣ ਜਦੋਂ ਉੱਥੇ ਚਲੇ ਜਾਂਦੇ ਹਾਂ ਜਿੱਥੇ ਵੀ ਸਾਡਾ ਕੰਮ ਮਹਾਰਾਜ ਨੇ ਜਿਹੜਾ ਵੀ ਸਾਨੂੰ ਬਖਸ਼ਿਆ, ਦਫ਼ਤਰ 'ਚ ਚਲੇ ਗਏ ਜਾਂ ਕਿਸੇ ਵੀ ਡਿਊਟੀ ਤੇ, ਫਿਰ ਉੱਥੇ ਕੰਮ ਸਾਨੂੰ ਬੋਝ ਲੱਗਣਾ ਸ਼ੁਰੂ ਹੋ ਜਾਂਦਾ ਵੀ ਇਹ ਪੂਰੇ ਦਿਨ ਦਾ ਕੰਮ। ਫਿਰ ਜਿਹੜੇ ਜਿਨ੍ਹਾਂ ਲੋਕਾਂ ਦਾ ਸਾਡੇ ਨਾਲ ਰਾਬਤਾ ਹੁੰਦਾ ਆ ਉਹ ਵੀ ਸਾਡੇ ਤੋਂ ਦੁਖੀ ਰਹਿਣਗੇ, ਉਹ ਵੀ ਖੁਸ਼ ਨਹੀਂ ਅਸੀਂ ਕਰ ਪਾਵਾਂਗੇ ਜਿਹੜੇ ਸਾਡੇ ਕਲਾਇੰਟਸ ਨੇ, ਕਿਉਂਕਿ ਸਾਡੇ ਅੰਦਰ ਆਲਸ ਪੈ ਗਈ। ਇੱਕ ਆਲਸ ਵੀ ਰੋਗ ਆ ਇੱਕ। ਸਾਡੇ ਅੰਦਰ ਐਨਰਜੀ ਦੀ ਕਮੀ ਹੈ। ਤੁਸੀਂ ਆਮ ਇਹ ਕਹਾਵਤ ਸੁਣੀ ਹੋਣੀ ਵੀ ਯਾਰ ਇਹਦੇ ਤਾਂ ਜਾਨ ਪ੍ਰਾਣ ਹੀ ਨਹੀਂ ਹੈਗੇ। ਉਹ ਜਿਹੜਾ ਪ੍ਰਾਣ ਸ਼ਬਦ ਆ ਬਸ ਉਹਨੂੰ ਫੜ ਲੈਣਾ ਤੁਸੀਂ ਨੇ। ਕਮੀ ਕਾਹਦੀ ਹੋ ਜਾਂਦੀ ਹੈ? ਪ੍ਰਾਣ ਵਾਯੂ ਦੀ।
ਫਿਰ ਅਸੀਂ ਕੰਮ ਕਰਦੇ ਹਾਂ ਪੂਰਾ ਦਿਨ, ਤੁਸੀਂ ਦੇਖਿਆ ਹੋਣਾ ਕਈ ਸੱਜਣ ਬੈਠਦੇ ਹਾਂ ਅਸੀਂ, ਉਹ ਨਾਲ ਦੀ ਨਾਲ ਕੋਈ ਚਾਹ ਪਾਣੀ ਪੀਤਾ, ਦੋ ਚਾਰ ਗੱਲਾਂ ਕਰਦੇ ਹਾਂ, ਨਾਲ ਦੀ ਨਾਲ ਬਸ ਸੌਂ ਜਾਣਾ, ਉਹਨਾਂ ਦੀ ਅੱਖ ਲੱਗ ਜਾਣੀ ਆ। ਅੱਖ ਲੱਗ ਜਾਣੀ ਆ ਤਾਂ ਉਹਨਾਂ ਨੇ ਦੂਜਾ ਬੰਦਾ ਸੋਚਦਾ ਵੀ ਯਾਰ ਹੁਣ ਤਾਂ ਇਹ ਜਾਗਦਾ ਸੀ, ਸੌਂ ਵੀ ਗਿਆ, ਗੱਲਾਂ ਕਰਦੇ ਕਰਦੇ ਸੌਂ ਜਾਣਾ। ਫਿਰ ਦੂਜੇ ਬੰਦੇ ਮਹਿਸੂਸ ਕਰਨਗੇ, ਉਹਨਾਂ ਦੀ ਸਾਹ ਦੀ ਆਵਾਜ਼ ਤੁਹਾਨੂੰ ਸੁਣੂਗੀ, ਉਹਨਾਂ ਦੀ ਸਾਹ ਦੀ ਪ੍ਰਕਿਰਿਆ ਜਿਹੜੀ ਚੱਲਦੀ ਹੈ ਨਾ, ਉਹਦੀ ਥੋੜ੍ਹੀ ਥੋੜ੍ਹੀ ਆਵਾਜ਼ ਤੁਹਾਨੂੰ ਸੁਣੂਗੀ। ਤਾਂ ਫਿਰ ਉਹ ਡਰਾਈਵਿੰਗ ਕਰਦੇ ਨੇ, ਡਰਾਈਵਿੰਗ ਕਰਦੇ ਕਰਦੇ ਕਈਆਂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਜਾਂ ਆਪਾਂ ਗੱਡੀ 'ਚ ਬੈਠੇ ਹਾਂ, ਡਰਾਈਵ ਕੋਈ ਦੂਜਾ ਕਰ ਰਿਹਾ, ਡਰਾਈਵਰ ਵਾਲੀ ਸੀਟ ਦੇ ਨਾਲ ਬੈਠੇ ਹਾਂ, ਤਾਂ ਮਾੜਾ ਜਿਹਾ 2 ਕਿਲੋਮੀਟਰ ਗੱਡੀ ਜਾਂਦੀ ਆ ਤਾਂ ਜਦੇ ਨੀਂਦ ਆ ਜਾਂਦੀ ਆ, ਚਾਹੇ ਉਹ ਸਾਰੀ ਰਾਤ ਸੌਂ ਕੇ ਆਏ ਹੋਣ। ਤੁਸੀਂ ਆਮ ਕੋਈ ਲੋਕ ਬੱਸ 'ਚ ਆਪਾਂ ਸਫ਼ਰ ਕਰਦੇ ਹਾਂ, ਉੱਥੇ ਦੇਖਦੇ ਹਾਂ ਵੀ ਕਈ ਬੰਦੇ ਯਾਰ ਐਂ ਸੌਂ ਜਾਂਦੇ ਨੇ ਵੀ ਉਹਨਾਂ ਨੂੰ ਦੱਸਣਾ ਪੈਂਦਾ ਵੀ ਭਾਈ ਫਲਾਣਾ ਤੇਰਾ ਸਟੇਸ਼ਨ ਆ ਗਿਆ, ਉਹ ਕਹਿ ਕੇ ਵੀ ਸੌਂਦੇ ਨੇ, ਕਈਆਂ ਨੂੰ ਆਦਤ ਹੁੰਦੀ ਮੈਨੂੰ ਦੱਸ ਦੀ ਯਾਰ ਜਦ ਆ ਪਹੁੰਚ ਗਏ ਉੱਥੇ। ਇੱਦਾਂ ਹੁੰਦਾ। ਫਿਰ ਜਦੋਂ ਅਸੀਂ ਘਰੇ ਆ ਜਾਂਦੇ ਹਾਂ, ਘਰੇ ਫਿਰ ਪੂਰੇ ਦਿਨ 'ਚ ਉਹਨੂੰ ਐਂ ਲੱਗਦਾ ਮੈਂ ਪਤਾ ਨਹੀਂ ਕਿੰਨਾ ਕੁ ਕੰਮ ਕਰਿਆ। ਜੇ ਉਹ ਆਪਣੇ ਆਪ ਨੂੰ ਐਨਾਲਾਈਜ਼ ਕਰੂਗਾ ਤਾਂ ਉਹਨੂੰ ਲੱਗੂਗਾ, ਜੇ ਸਹੀ ਤਰੀਕੇ ਨਾਲ ਸੱਚੇ ਮਨ ਨਾਲ, ਤਾਂ ਉਹਨੂੰ ਪਤਾ ਹੋਊਗਾ ਵੀ ਮੈਂ ਅੱਜ ਕੁਝ ਵੀ ਨਹੀਂ ਕੀਤਾ, ਡੱਕਾ ਨਹੀਂ ਦੂਹਰਾ ਕੀਤਾ ਯਾਰ, ਕਿਉਂਕਿ ਐਨਰਜੀ ਉਹ ਨਹੀਂ ਸੀਗੀ। ਫਿਰ ਘਰੇ ਆ ਜਾਂਦੇ ਹਾਂ ਅਸੀਂ, ਘਰੇ ਸੋਚਦੇ ਹਾਂ ਵੀ ਯਾਰ ਹੁਣ ਆਰਾਮ ਕਰਾਂਗੇ, ਰੈਸਟ ਕਰਾਂਗੇ, ਥੱਕੇ ਹੋਏ ਹਾਂ। ਮੂੰਹ ਤੋਂ ਹੀ ਇਹ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਦੁਨੀਆ ਦਾ ਇਹ ਇਕੱਲਾ ਹੀ ਬੰਦਾ ਕੰਮ ਕਰਿਆ ਆ। ਆਪਣੇ ਆਪ ਨੂੰ ਵੀ ਮਹਿਸੂਸ ਹੁੰਦਾ, ਲੱਤਾਂ ਦੁਖਣਗੀਆਂ, ਇਦਾਂ ਲੱਗੂ ਵੀ ਜਿਵੇਂ ਸਰੀਰ ਚੋਂ ਸੇਕ ਨਿਕਲਦਾ, ਅੱਖਾਂ ਚੋਂ ਸੇਕ ਨਿਕਲ ਰਿਹਾ। ਜੇ ਬੱਚੇ ਆ ਕੇ ਕਹਿਣਗੇ ਵੀ ਥੋੜ੍ਹੀ ਦੇਰ ਖੇਲਣਾ ਜਾਂ ਉਹ ਕਰਨਾ, ਤਾਂ ਫਿਰ ਉੱਥੇ ਫਿਰ ਉਹਨੇ ਕਹਿਣਾ ਯਾਰ ਮੈਨੂੰ ਨਾ ਬੁਲਾਓ, ਮੇਰੇ 'ਚ ਜਾਨ ਨਹੀਂ ਹੈਗੀ, ਮੈਂ ਤਾਂ ਰੈਸਟ ਕਰਨੀ ਆ, ਪੂਰੇ ਦਿਨ ਦਾ ਥੱਕਿਆ ਮੈਂ ਤਾਂ ਹੁਣ ਆਇਆ। ਫਿਰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਸਾਨੂੰ। ਇਹ ਕਾਰਨ ਕੀ ਆ? ਪਹਿਲੇ ਲੋਕਾਂ ਨੂੰ ਕੌਣ ਪ੍ਰੋਵਾਈਡ ਕਰਾਉਂਦਾ ਸੀ ਤਾਕਤ ਵਾਲੀਆਂ ਦਵਾਈਆਂ, ਜਿਹਨੇ ਹੁਣ ਵੱਡੇ ਵੱਡੇ ਦਾਅਵੇ। ਦੇਖੋ ਇਹ ਵੀਡੀਓ ਯਾਰ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸੁਣਨੀ ਹੈ ਇਹਨੂੰ, ਨਹੀਂ ਤੁਸੀਂ ਰੀਲਾਂ ਦੇਖ ਕੇ ਵੀ ਟਾਈਮ ਪਾਸ ਕਰ ਸਕਦੇ ਹੋ। ਬਹੁਤ ਤਾਕਤ ਦੀਆਂ ਦਵਾਈਆਂ ਦੱਸੀਆਂ ਜਾਂਦੀਆਂ ਨੇ, ਜਿਹੜੇ ਕਹਿੰਦੇ ਨੇ ਵੀ ਇੱਕ ਮਿੰਟ 'ਚ ਤੁਹਾਡੀ ਐਨਰਜੀ ਨਾਲ ਭਰ ਜਾਓਗੇ, ਆਹ ਖਾ ਲਓ, ਉਹ ਖਾ ਲਓ, ਆਹ ਦਵਾਈ 500 ਰੋਗਾਂ ਨੂੰ ਦੂਰ ਕਰਦੀ ਆ, 300 ਨੂੰ ਦੂਰ ਕਰਦੀ ਆ, 1000 ਨੂੰ ਦੂਰ ਕਰਦੀ ਆ। ਕਿਉਂਕਿ ਮੇਰੇ ਕੋਲੋਂ ਉਹ ਗੱਲਾਂ ਨਹੀਂ ਹੈਗੀਆਂ। ਕਿਉਂਕਿ ਜੇ ਤੁਸੀਂ ਆਯੁਰਵੇਦ ਦੇ ਜਾਣਕਾਰ ਹੋ ਜਾਂ ਆਯੁਰਵੇਦ ਨੂੰ ਪੜ੍ਹਿਆ ਆ ਤੁਸੀਂ ਨੇ, ਤਾਂ ਤੁਸੀਂ ਇਹ ਗੱਲਾਂ ਨਹੀਂ ਕਰੋਗੇ, ਤੁਸੀਂ ਅਥੈਂਟਿਕ ਗੱਲ ਹੋ ਸਕਦੀ ਹੈ ਤੁਹਾਡੇ ਨਾਲ। ਜੇ ਤੁਹਾਨੂੰ ਚੰਗੀ ਲੱਗਦੀ ਹੈ ਵੀਡੀਓ ਨੂੰ ਪੂਰੀ ਦੇਖਿਓ। ਫਿਰ ਤਾਂ ਫਿਰ ਕੀ ਹੁੰਦਾ, ਜਦੋਂ ਸਾਨੂੰ ਇਸ ਲੈਵਲ ਦੀ ਐਨਰਜੀ ਦੀ ਕਮੀ ਹੁੰਦੀ ਹੈ, ਸਾਨੂੰ ਗੁੱਸਾ ਆਉਣਾ ਸ਼ੁਰੂ ਹੁੰਦਾ। ਇਹਦਾ ਕਾਰਨ ਕੀ ਆ? ਜੇ ਆਪਾਂ ਯੋਗੀ ਦੇਖਦੇ ਹਾਂ, ਜਿਹੜੇ ਲੋਕ ਜੰਗਲਾਂ 'ਚ ਰਹਿੰਦੇ ਸੀ, ਜਿਨ੍ਹਾਂ ਨੂੰ ਖਾਣਾ ਵੀ ਪ੍ਰਸ਼ਾਦਾ ਵੀ 3 ਟਾਈਮ ਦਾ ਤਾਂ ਕੀ ਹਫ਼ਤੇ ਹਫ਼ਤੇ ਬਾਅਦ ਖਾਂਦੇ ਨੇ, ਐਸੇ ਯੋਗੀ ਅੱਜ ਵੀ ਹੈਗੇ ਇਸ ਸੰਸਾਰ ਦੇ ਵਿੱਚ ਜਿਨ੍ਹਾਂ ਦੀ 200-200 ਸਾਲ ਆਯੂ ਆ। ਇਹ ਗੱਲਾਂ ਕੰਨਾਂ ਨੂੰ ਨਹੀਂ ਯਕੀਨ ਦਿਵਾਉਂਦੀਆਂ, ਪਰ ਜਦੋਂ ਅਸੀਂ ਦੇਖਦੇ ਹਾਂ ਇਸ ਪ੍ਰਕਿਰਤੀ ਦੇ ਵਿੱਚ ਕਿਸੇ ਚੀਜ਼, ਕੋਈ ਗੱਲ ਮੈਨੂੰ ਲੱਗਦਾ ਵੀ ਇਦਾਂ ਦੀ ਨਹੀਂ ਹੋ ਸਕਦੀ ਜੋ ਆਯੁਰਵੇਦ ਦੇ ਵਿੱਚ ਦੱਸੀ ਵੀ ਆ ਉਹ ਝੂਠੀ ਹੋਵੇ।
ਉਹ ਹੈਗੀ ਸਾਡੀ ਜਿਹੜਾ ਸਭ ਤੋਂ ਵੱਧ ਤਾਕਤ ਵਾਲਾ ਸੋਮਾ, ਸਾਡਾ ਸੋਰਸ ਆਫ ਐਨਰਜੀ ਆ, ਉਹ ਹੈਗੀ ਸਾਡੀ ਪ੍ਰਾਣ ਵਾਯੂ, ਜਿਹਨੂੰ Oxygen ਕਿਹਾ ਜਾਂਦਾ। ਇਹ ਜਿਹੜੀ ਮੈਂ ਬਿਮਾਰੀ ਸਾਰੀ ਦੱਸੀ ਆ, ਜੇ ਆਪਾਂ ਐਲੋਪੈਥੀ 'ਚ ਜਾਵਾਂਗੇ ਉਹਨਾਂ ਨੇ ਇੱਕ ਛੋਟੇ ਸ਼ਬਦ 'ਚ ਨਿਬੇੜ ਦੇਣਾ Sleep Apnea ਦੇ ਵਿੱਚ, ਵੀ Sleep Apnea ਨਾਮ ਦੀ ਬਿਮਾਰੀ ਆ, ਇਸ ਬੰਦੇ ਦੀ Oxygen ਘੱਟ, ਇਹਨੂੰ ਸਪਲਾਈ ਘੱਟ ਹੁੰਦੀ ਆ, ਉਹਨੂੰ ਕੋਈ ਮਸ਼ੀਨ ਲਾ ਦਿੰਦੇ ਨੇ, ਤਾਂ ਬਸ ਇੱਥੇ ਕੰਮ ਨਿਬੇੜ ਦਿੱਤਾ ਜਾਂਦਾ। ਜਦ ਕਿ ਇਹਦਾ ਬਹੁਤ ਸੌਖਾ, ਸਰਲ ਤੇ ਜਮਾਂ ਹੀ ਸਸਤਾ ਇਲਾਜ ਆ। ਜਦੋਂ ਤੁਹਾਡੀ ਪ੍ਰਾਣ ਵਾਯੂ ਘਟ ਗਈ ਤਾਂ ਇਹ ਜਿਹੜੀ ਮੈਂ ਦੱਸੀ ਆ ਐਨਰਜੀ ਦੀ ਕਮੀ, ਇਹ ਤਾਂ ਹੋਣੀ ਓ ਹੋਣੀ ਆ, ਤਾਂ ਨਾਲ ਤੁਹਾਨੂੰ ਹਾਰਟ ਦੀ ਪ੍ਰੋਬਲਮ ਵੀ ਸ਼ੁਰੂ ਹੋ ਜਾਣੀ ਆ। ਕਿਉਂਕਿ ਹਾਰਟ ਕੀ ਆ, ਹਾਰਟ ਨੇ ਪੰਪਿੰਗ ਕਰਨਾ। ਜਦੋਂ ਵੀ ਕਿਸੇ ਚੀਜ਼ ਨੇ ਇਦਾਂ ਚੱਲਣਾ ਆ ਤਾਂ ਉਹਨੂੰ ਕਿਹੜੀ ਚੀਜ਼ ਦੀ ਲੋੜ ਆ? ਐਨਰਜੀ ਦੀ ਲੋੜ ਆ। ਐਨਰਜੀ ਮੈਂ ਕੀ ਦੱਸਿਆ ਤੁਹਾਨੂੰ? ਪ੍ਰਾਣ ਵਾਯੂ। ਪ੍ਰਾਣ ਵਾਯੂ ਨੇ ਉਹਨੂੰ ਕੀ ਕਰਨਾ? ਦੇਖੋ, ਕਿਤੇ ਵੀ ਹਵਾ ਦਾ ਪ੍ਰੈਸ਼ਰ ਆ, ਉਹੀ ਚੀਜ਼ ਨੂੰ ਚਲਾ ਸਕਦਾ ਨਾ, ਉਹਦੇ ਆਲੇ ਦੁਆਲੇ ਵੀ ਸਪੇਸ ਚਾਹੀਦੀ ਹੈ। ਜਿੱਥੇ ਵੀ ਸਪੇਸ ਆ ਉੱਥੇ ਕੀ ਦੱਸਿਆ ਆਯੁਰਵੇਦ ਨੇ? ਵਾਯੂ, ਹਵਾ। ਜਦੋਂ ਸਾਡੇ ਅੰਦਰ ਹਵਾ ਘਟ ਗਈ ਤਾਂ ਉੱਥੇ ਤੁਸੀਂ ਦੇਖਿਆ ਹੋਣਾ ਕਈਆਂ ਦੀ ਆਰਟਰੀਜ਼ ਬਲੌਕ ਹੋ ਗਈਆਂ। ਹੁਣ ਕਹੀ ਜਾਂਦੇ ਨੇ ਦੇਸੀ ਘੀ ਨਹੀਂ ਖਾਣਾ, ਫਲਾਣੀ ਚੀਜ਼ ਨਹੀਂ ਖਾਣੀ। ਪਹਿਲਾਂ ਲੋਕ ਖਾਂਦੇ ਦੇਸੀ ਘੀ ਸੀ। ਯਾਰ ਕਮੀ ਕਿਤੇ ਹੋਰ ਆ, ਅਸੀਂ ਕੰਮ ਕਿਤੇ ਹੋਰ ਕਰਨ ਲੱਗ ਜਾਂਦੇ ਆ। ਤਾਂ ਹੋਣਾ ਕੀ ਆ, ਪ੍ਰਾਣਵਾਯੂ ਦੀ ਕਮੀ ਆ ਤਾਂ ਹਾਰਟ ਦੀ ਪੰਪਿੰਗ ਨੂੰ ਜ਼ੋਰ ਲੱਗਣਾ ਆ, ਤਾਂ ਸਾਡਾ ਬੀਪੀ ਵਧਣਾ ਸ਼ੁਰੂ ਹੋ ਜਾਣਾ ਆ। ਖਾਣਾ ਖਾ ਲਿਆ ਤਾਂ ਸਾਨੂੰ ਇਹ ਲੱਗੂਗਾ ਵੀ ਹੁਣ ਨਾ ਯਾਰ ਕੁਛ ਕਹੀਂ ਮੈਨੂੰ ਬਸ। ਜਾਂ ਕਈ ਲੋਕ ਤਾਂ ਮੈਂ ਦੇਖਿਆ ਵੀ ਖਾਣਾ ਖਾ ਕੇ ਪਲੇਟ ਰੱਖਦੇ ਨੇ, ਪੈਂਦੇ ਨੇ, ਦੂਜਾ ਬੰਦਾ ਕੋਈ ਗੱਲ ਸ਼ੁਰੂ ਕਰਨ ਲੱਗਦਾ, ਉਧਰੋਂ ਘਰਾੜੇ ਸ਼ੁਰੂ ਹੋ ਜਾਂਦੇ ਨੇ। ਉਹ ਕਾਰਨ ਕੀ ਆ? ਕਿਉਂਕਿ ਪੂਰਾ ਸਿਸਟਮ ਡਿਸਟਰਬ ਹੋ ਗਿਆ। ਪ੍ਰਾਣ ਵਾਯੂ ਆ ਜਿਹੜੀ, ਇਹਦੇ ਅੰਦਰ ਸਾਡੇ ਅਲੱਗ-ਅਲੱਗ ਰੂਪ ਨੇ, ਸਮਾਨ, ਅਪਾਨ, ਅਦਾਨ, ਵਿਆਨ, ਉਹ ਪੰਜ ਤਰ੍ਹਾਂ ਨਾਲ ਕੰਮ ਕਰਦੀ ਆ। ਜਦੋਂ ਫਿਰ ਸਮਾਨ ਵਾਯੂ ਡਿਸਟਰਬ ਹੋ ਗਈ ਤਾਂ ਸਾਡਾ ਡਾਈਜੈਸਟਿਵ ਸਿਸਟਮ ਪ੍ਰੋਬਲਮ ਚ ਆ ਜਾਣਾ। ਫਿਰ ਅਸੀਂ ਜਦੋਂ ਵੀ ਖਾਣਾ ਖਾਵਾਂਗੇ ਉਹਨੇ ਪ੍ਰੋਪਰ ਤਰੀਕੇ ਨਾਲ ਡਾਈਜੈਸਟ ਨਹੀਂ ਹੋਣਾ, ਸਾਨੂੰ ਸੁਸਤੀ ਪੈ ਜਾਣੀ ਆ, ਐਨਰਜੀ ਦੀ ਕਮੀ ਮਹਿਸੂਸ ਹੋਣੀ ਆ, ਅੱਖਾਂ ਚੋਂ ਸੇਕ ਨਿਕਲਣਾ ਸ਼ੁਰੂ ਹੋ ਜਾਣਾ। ਖਾਣਾ ਖਾ ਕੇ ਇਹ ਲੱਗੂਗਾ ਬਸ ਵੀ ਹੁਣ ਤਾਂ ਯਾਰ ਬਸ ਪੈ ਜਾਈਏ। ਇਹਦੇ ਤੇ ਕੰਮ ਕਰਨ ਦੀ ਲੋੜ ਆ, ਸਾਨੂੰ ਸਮਝਣ ਦੀ ਲੋੜ ਆ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ। ਅੱਜ ਸਾਡੇ ਦਵਾਖਾਨੇ ਤੇ ਆ ਕੇ 100 ਚੋਂ 70 ਮਰੀਜ਼ ਇਹ ਕਹਿੰਦੇ ਨੇ ਵੀ ਵੈਦ ਜੀ ਯਾਰ ਜਾਨ ਹੈ ਨਹੀਂ ਸਰੀਰ 'ਚ। ਮੈਂ ਉਹ ਡੱਬੇ ਲਿਆਉਣਗੇ, ਬਾਹਰੋਂ ਭੇਜਿਆ ਮੁੰਡੇ ਨੇ ਬੜਾ ਸਾਰਾ ਡੱਬਾ, ਮੈਂ ਇਹ ਵੀ ਖਾਂਦਾ ਜੀ ਰੋਜ਼ ਗੋਲੀਆਂ, ਏਡੀਆਂ ਏਡੀਆਂ ਗੋਲੀਆਂ ਹੁੰਦੀਆਂ ਨੇ। ਜੇ ਹੁਣ ਮੈਂ ਉਹ ਕਹਾਂ ਤਾਂ ਇੱਥੇ ਸ਼ਬਦ ਉਹ ਚੰਗੇ ਨਹੀਂ ਕਈ ਮੇਰੇ ਮੂੰਹੋਂ ਲੱਗਦੇ, ਵੀ ਜਿਵੇਂ ਪਹਿਲਾਂ ਆਪਾਂ ਡੰਗਰਾਂ ਨੂੰ, ਕੱਟਿਆਂ ਵੱਛਿਆਂ ਨੂੰ ਦਿੰਦੇ ਸੀ, ਓਡੀਆਂ ਓਡੀਆਂ ਗੋਲੀਆਂ ਬਣਾ ਦਿੰਦੇ ਨੇ ਉਹ ਮਲਟੀ ਵਿਟਾਮਿਨਸ ਦੀਆਂ, ਖਾਈ ਜਾਓ ਉਹਨਾਂ ਨੂੰ, ਅਸਰ ਕੋਈ ਵੀ ਨਹੀਂ ਹੋਣਾ, ਉਲਟਾ ਅਸਰ ਹੋਣਾ, ਕਿਡਨੀ ਤੇ ਅਸਰ ਹੋਣਾ, ਲੀਵਰ ਤੇ ਅਸਰ ਹੋਣਾ, ਮਿਹਦੇ ਤੇ ਅਸਰ ਹੋਣਾ, ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਡੈਮੇਜ ਕਰ ਦੇਣਾ। ਜਦੋਂ ਅਸੀਂ ਦੇਖਾਂਗੇ ਵੀ ਅੱਜ ਤੋਂ ਯਾਰ 50 ਸਾਲ ਪਹਿਲਾਂ ਹੀ ਲਾ ਲਓ, ਬਾਹਲੀ ਦੂਰ ਨਾ ਜਾਓ, 30 ਸਾਲ ਪਹਿਲਾਂ ਵੀ ਲਾ ਲਓ, ਇੰਨਾ ਚੱਲਣ ਨਹੀਂ ਸੀਗਾ ਇਹਨਾਂ ਚੀਜ਼ਾਂ ਦਾ।
ਸੋ ਸਾਨੂੰ ਕਰਨਾ ਕੀ ਪਊਗਾ, ਇੰਨਾ ਸੌਖਾ ਤਰੀਕਾ ਦੱਸੂਗਾ ਵੀ ਤੁਸੀਂ ਐਨਰਜੀ ਨਾਲ ਭਰ ਜਾਓਗੇ। ਕਰਨਾ ਕੀ ਆ, ਤੁਸੀਂ ਨੇ ਥੋੜਾ ਜਿਹਾ ਦੇਖੋ, ਜਦੋਂ ਅਸੀਂ ਕਿਸੇ ਚੀਜ਼ ਨੂੰ ਪਾਉਣਾ ਤਾਂ ਕੁਝ ਖੋਣਾ ਪਊਗਾ ਸਾਨੂੰ। ਖੋਣਾ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ, ਕੋਈ ਇਹ ਨਹੀਂ ਵੀ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣ ਵਾਲਾ, ਕੀ ਹੋਣ ਵਾਲਾ। ਤਾਂ ਸਾਨੂੰ ਥੋੜੀਆਂ ਥੋੜੀਆਂ ਆਦਤਾਂ ਸੁਧਾਰਨੀਆਂ ਪੈਣਗੀਆਂ। ਖਾਣੇ ਨੂੰ ਚਬਾ ਕੇ ਖਾਣਾ ਪਊਗਾ, ਖਾਣ ਵੇਲੇ ਬੋਲਣ ਦੀ ਲੋੜ ਨਹੀਂ ਸਾਨੂੰ, ਉਹਦੇ ਨਾਲ ਵੀ ਸਾਡੀ ਪ੍ਰਾਣ ਵਾਯੂ ਆ ਜਿਹੜੀ ਉਹ ਡਿਸਟਰਬ ਹੁੰਦੀ ਆ। ਤਾਂ ਹੀ ਤਾਂ ਚੁੱਪ ਰਹਿ ਕੇ ਖਾਣਾ ਖਾਂਦੇ ਸੀ। ਹੁਣ ਆਹ ਦੇਖੋ ਕਿੱਡੀ ਵੱਡੀ ਗੱਲ ਨਿਕਲੇ ਵੀ ਖਾਣਾ ਚੁੱਪ ਕਰਕੇ ਕਿਉਂ ਖਾਣਾ ਚਾਹੀਦਾ, ਬੋਲਣਾ ਕਿਉਂ ਨਹੀਂ ਚਾਹੀਦਾ ਖਾਣ ਵੇਲੇ। ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੀ ਜਿਹੜਾ ਵਾਯੂ ਦਾ ਲੈਵਲ ਆ ਉਹ ਅਸੀਂ ਵੱਧ ਡਿਸਟਰਬ ਹੁੰਦਾ। ਬੋਲਣ ਲੱਗੇ ਵਾਯੂ ਅੰਦਰੋਂ ਨਿਕਲਣੀ ਆ, ਅੰਦਰ ਜਾਣੀ ਆ, ਤਾਂ ਸ਼ਬਦਾਂ ਦਾ ਜਿਹੜਾ ਆਕਾਰ ਆ ਉਹ ਬਣਾਉਣ ਵਾਸਤੇ ਸਾਨੂੰ ਕਰਨਾ ਪੈਣਾ। ਜਦੋਂ ਅਸੀਂ ਖਾਣਾ ਖਾਂਦੇ ਆ ਤਾਂ ਉਹ ਡਿਸਟਰਬ ਹੋ ਜਾਂਦੀ ਆ। ਆਕਸੀਜਨ ਸਾਡੀ ਪਹਿਲਾਂ ਹੀ ਡਿਸਟਰਬ ਰਹਿੰਦੀ ਆ, ਤਾਂ ਉਹ ਹੋਰ ਡਿਸਟਰਬ ਹੋ ਜਾਂਦੀ ਆ ਪ੍ਰਾਣ ਵਾਯੂ। ਇੱਕ ਤਾਂ ਇਹ ਅਸੀਂ ਕਰ ਲਈਏ ਵੀ ਖਾਣੇ ਨੂੰ ਚਬਾ ਚਬਾ ਕੇ ਖਾਈਏ, ਖਾਣਾ ਖਾਣ ਵੇਲੇ ਬੋਲੀਏ ਨਾ, ਕੋਸ਼ਿਸ਼ ਕਰੀਏ ਹੇਠਾਂ ਬੈਠ ਕੇ, ਧਰਤੀ ਤੇ ਬੈਠ ਕੇ ਪ੍ਰਸ਼ਾਦਾ ਛਕੀਏ। ਤੇ ਉਹ ਤੋਂ ਬਾਅਦ ਕੀ ਕਰਨਾ, ਦਿਨ 'ਚ 3-4 ਸਟੈਪ ਬਣਾ ਲਓ, 5 ਬਣਾ ਲਓ ਲੰਬੇ ਸਾਹ ਲੈਣ ਦੇ। ਸਾਹ ਅੰਦਰ ਖਿੱਚਣਾ, ਥੋੜੀ ਦੇਰ ਰੋਕਣਾ, ਫਿਰ ਬਾਹਰ ਕੱਢਣਾ। ਇਹ ਪ੍ਰਕਿਰਿਆਵਾਂ ਤੁਹਾਨੂੰ ਇਦਾਂ ਲੱਗਣਗੀਆਂ ਵੀ ਯਾਰ ਫ੍ਰੀ ਜੀ ਦੀਆਂ ਊਂ ਦੱਸੀ ਜਾਂਦੇ ਨੇ, ਪਰ ਜਦੋਂ ਤੁਸੀਂ ਕਰੋਗੇ ਤਾਂ ਹਫ਼ਤੇ ਬਾਅਦ ਤੁਹਾਨੂੰ ਰਿਜ਼ਲਟ ਮਿਲੂਗਾ ਇਸ ਚੀਜ਼ ਦਾ। ਦਿਨ 'ਚ 5 ਸਟੈਪ ਲੰਬੇ ਸਾਹ ਦੇ ਕਰਨੇ ਨੇ। ਸਵੇਰੇ ਸੈਰ ਕਰਨੀ ਆ, ਜਦੋਂ ਸੈਰ ਕਰਨ ਜਾਣਾ ਤਾਂ ਨੇੜੇ ਤੇੜੇ ਕਿਤੇ ਪਿੱਪਲ ਦਾ ਦਰਖਤ ਦੇਖ ਲੈਣਾ, ਸ਼ਮਸ਼ਾਨ ਘਾਟ 'ਚ ਨਹੀਂ ਹੋਣਾ ਚਾਹੀਦਾ, ਕਿਸੇ ਇਦਾਂ ਦੀ ਜਗ੍ਹਾ ਤੇ ਨਹੀਂ ਹੋਣਾ ਚਾਹੀਦਾ। ਉਹਦੇ ਤੋਂ ਤੁਸੀਂ ਕਰਨਾ ਕੀ ਆ, 5, 7, 10 ਪੱਤੇ ਪਿੱਪਲ ਦੇ ਛੋਟੇ ਕਰੁੰਬਲਾਂ ਜਿਹੜੀਆਂ ਅੱਜ ਕੱਲ੍ਹ ਹੈਗੀਆਂ ਨੇ, ਜਾਂ ਪੱਤੇ ਦੂਜੇ ਵੀ ਮਿਲ ਜਾਣ, ਥੋੜੇ ਛੋਟੇ ਪੱਤੇ ਲੈ ਲਿਓ, ਉਹਨਾਂ ਨੂੰ ਧੋ ਕੇ ਚਵਾ ਚਵਾ ਕੇ ਖਾਣਾ ਹੈ, ਚੰਗੀ ਤਰ੍ਹਾਂ ਚਵਾ ਕੇ, ਕਿਉਂਕਿ ਪਿੱਪਲ 24 ਘੰਟੇ ਆਕਸੀਜਨ ਛੱਡਦਾ। ਸਾਡੇ ਰਿਸ਼ੀਆਂ ਮੁਨੀਆਂ ਨੇ, ਮਹਾਰਿਸ਼ੀ ਭਾਗਵਤ, ਮਹਾਰਿਸ਼ੀ ਸੁਸ਼ਰਤ, ਜਿੰਨੇ ਵੀ ਆਚਾਰਿਆ ਹੋਏ ਨੇ, ਉਹਨਾਂ ਨੇ ਖੋਜ ਕਰਕੇ ਦੱਸੀ ਹੋਈ ਆ ਵੀ ਆਹ ਚੀਜ਼ਾਂ ਨੇ ਜਿਹੜੀਆਂ, ਆਹ ਦਰਖਤ ਨੇ, ਆਹ ਔਸ਼ਧੀ ਯੁਕਤ ਪੌਦੇ ਨੇ ਜਿਹੜੇ 24 ਘੰਟੇ ਆਕਸੀਜਨ ਛੱਡਦੇ ਨੇ, ਪ੍ਰਾਣਵਾਯੂ ਸਾਨੂੰ ਦਿੰਦੇ ਨੇ। ਜਦੋਂ ਅਸੀਂ ਉਹਨਾਂ ਦੇ ਪੱਤੇ ਚਬਾਵਾਂਗੇ ਤਾਂ ਉਹ ਪ੍ਰਾਣਵਾਯੂ ਸਾਨੂੰ ਦੇਣਗੇ ਪੂਰੀ, ਸਾਡੀ ਆਕਸੀਜਨ ਅੰਦਰ ਲੈਵਲ ਵਧਣ ਲੱਗ ਜੂਗਾ, ਸਾਨੂੰ ਐਨਰਜੀ ਮਿਲਣ ਲੱਗ ਜੂਗੀ, ਸਾਨੂੰ ਲੋੜ ਨਹੀਂ ਪੈਣੀ ਉਹ ਬੜੀਆਂ ਬੜੀਆਂ ਗੋਲੀਆਂ ਦੀ। ਕਿਉਂਕਿ ਪਿੱਪਲ ਦਾ ਦਰਖਤ ਆ ਜਿਹੜਾ, ਪਿੱਪਲ ਦੇ ਰਿਸਰਚ ਹੋਈ ਆ ਜਿਹੜੀ ਹਾਰਟ ਵਾਸਤੇ ਵੀ ਵਧੀਆ, ਸਭ ਤੋਂ ਬਿਹਤਰ ਜਿਹੜਾ ਅੱਜ ਕੱਲ ਨਵਾਂ ਹੁਣ ਚੱਲਿਆ ਇੱਕ ਪੌਦਾ ਔਸ਼ਧੀ ਆ ਇਹ, ਮਤਲਬ ਨਵੀਂ ਰਿਸਰਚ ਹੋਈ ਆ, ਉਹ ਪੌਦਾ ਤਾਂ ਬਹੁਤ ਪੁਰਾਣਾ ਇਹ, ਤਾਂ ਪਿੱਪਲ ਨੂੰ ਮੰਨਿਆ ਗਿਆ ਵੀ ਹਾਰਟ ਦੀ ਕਿਸੇ ਵੀ ਡਿਸੀਜ਼ ਨੂੰ ਨਹੀਂ ਛੱਡਦਾ।
ਕਿਉਂਕਿ Oxygen ਆ ਭਰਪੂਰ ਮਾਤਰਾ ਦੇ ਵਿੱਚ, ਉਹ ਪੱਤਿਆਂ ਨੂੰ ਚਬਾ ਚਬਾ ਕੇ ਖਾਣਾ। ਹਾਂ, ਇੱਕ ਗੱਲ ਮੈਂ ਜ਼ਰੂਰ ਬੇਨਤੀ ਕਰੂੰਗਾ ਇਹ ਵੀ ਜਦੋਂ ਤੁਸੀਂ ਪਿੱਪਲ ਤੋਂ ਪੱਤੇ ਤੋੜਨੇ ਨੇ ਤਾਂ ਉਹਨੂੰ ਪਾਣੀ ਜ਼ਰੂਰ ਪਾਉਣਾ ਪਿੱਪਲ ਨੂੰ, ਕਿਉਂਕਿ ਪ੍ਰਕਿਰਤੀ ਦਾ ਨਿਯਮ ਆ, ਟ੍ਰਾਂਜੈਕਸ਼ਨਸ ਨੇ, ਆਦਾਨ ਪ੍ਰਦਾਨ ਆ। ਜੇ ਅਸੀਂ ਕਿਸੇ ਤੋਂ ਕੁਝ ਲੈਂਦੇ ਆ ਤਾਂ ਉਹਨੂੰ ਸਾਡਾ ਦੇਣਾ ਵੀ ਫਰਜ਼ ਆ। ਸੋ ਬੋਤਲ 'ਚ ਨਾਲ ਪਾਣੀ ਪਾ ਕੇ ਲਿਜਾ ਸਕਦੇ ਹੋ ਤੁਸੀਂ, ਉਹਨੂੰ ਪਾਣੀ ਜ਼ਰੂਰ ਦਿਆ ਕਰੋ ਪਿੱਪਲ ਨੂੰ। ਇਹੀ ਸੀਗੇ, ਹੋਰ ਇਹ ਵਹਿਮਾਂ 'ਚ ਪਾਤਾ ਹੁਣ ਲੋਕਾਂ ਨੂੰ। ਜਦੋਂ ਅਸੀਂ ਪਿੱਪਲ ਨੂੰ ਪਾਣੀ ਵੀ ਦਿੰਦੇ ਆ, ਉਹਦੇ ਹੇਠਾਂ ਖੜਦੇ ਵੀ ਆ 2 ਮਿੰਟ 4 ਮਿੰਟ, ਤਾਂ ਉੱਥੇ Oxygen ਦਾ ਫਲੋ ਬਹੁਤ ਜ਼ਿਆਦਾ ਹੁੰਦਾ, ਸਾਡੇ ਅੰਦਰ ਵੀ ਪ੍ਰਾਣ ਵਾਯੂ ਵੱਧ ਜਾਣੀ ਆ। ਹੁਣ ਅਗਲਾ ਕਹਿੰਦਾ ਜੀ ਇਹ ਤਾਂ ਪਿੱਪਲ ਨੂੰ ਪੂਜਦੇ ਨੇ। ਉਹ ਯਾਰ ਪੂਜੋਗੇ ਨਹੀਂ, ਜਿਹੜਾ ਤੁਹਾਨੂੰ ਪ੍ਰਾਣ ਦੇ ਰਿਹਾ ਉਹਨੂੰ ਪੂਜ ਲਓਗੇ ਤਾਂ ਦੱਸ ਕੀ ਸਾਨੂੰ ਉੱਥੇ ਫਰਕ ਪੈ ਜਾਊਗਾ, ਦੱਸੋ ਮੈਨੂੰ। ਪੂਜਣ ਵਾਲੇ ਸੰਬੰਧ ਨਾਲੇ ਸੋਚ ਲਓ ਤੁਸੀਂ ਵੀ ਅਸੀਂ ਤਾਂ ਪੂਜਦੇ ਆ ਯਾਰ ਪਿੱਪਲ ਨੂੰ। ਕਿਉਂ ਪੂਜਦੇ ਆ ਭਾਈ? ਸਾਨੂੰ Oxygen ਦਿੰਦਾ, ਸਾਨੂੰ ਜਿਉਂਦਾ ਰੱਖ ਰਿਹਾ, ਜਿਹੜਾ ਸਾਨੂੰ ਕਰੋੜਾਂ ਰੁਪਏ ਖਰਚ ਕੇ ਵੀ ਨਹੀਂ ਮਿਲ ਰਿਹਾ ਉਹ ਜੀਵਨ ਸਾਨੂੰ ਦੇ ਰਿਹਾ। ਨਿੰਮ ਸਾਨੂੰ ਜੀਵਨ ਦੇ ਰਹੀ ਆ, ਸੰਭਾਲੂ ਸਾਨੂੰ ਜੀਵਨ ਦੇ ਰਿਹਾ, ਪ੍ਰਕਿਰਤੀ ਸਾਰੀ ਉਹ ਪੂਜਣ ਯੋਗ ਆ। ਮਹਾਰਾਜ ਨੇ ਤੇ ਕਿਹਾ ਵੀ ਸਾਰਾ ਕੁਝ ਇਹਦੇ 'ਚ ਵੱਸਦਾ, ਕੁਦਰਤ 'ਚ ਵੱਸਦਾ। ਸੋ ਇਸ ਕਰਕੇ ਅਸੀਂ ਇਹਨਾਂ ਔਸ਼ਧੀਆਂ ਦਾ ਸੇਵਨ ਕਰੀਏ। ਜਿਹੜੇ ਲੋਕ ਪਿੱਪਲ ਜਿਨ੍ਹਾਂ ਦੇ ਨੇੜੇ ਨਹੀਂ, ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਲਈ ਪਿੱਪਲ ਦਾ ਅਰਕ ਵੀ ਸਾਡੇ ਕੋਲ ਹੈਗਾ ਕੱਢਿਆ ਹੋਇਆ। ਉਹਦਾ ਅਰਕ ਅਸੀਂ 50-50 ਗ੍ਰਾਮ ਦਿਨ 'ਚ 2-3 ਵਾਰ ਪੀ ਸਕਦੇ ਹਾਂ, ਉਹਦੇ ਨਾਲ Oxygen ਵਧੂਗੀ। ਇੱਕ ਆ ਪੁਆਇੰਟ ਆ ਸਾਡਾ ਬਾਂਹ ਤੋਂ ਲੈ ਕੇ ਇੱਥੇ ਤੱਕ, ਇਹ ਮਰਮ ਆ। ਇਹਦੇ ਨਾਲ ਸਾਡੀ, ਕਿਉਂਕਿ ਇੱਥੇ ਸਾਡੀ ਜਿਹੜੀ ਨਬਜ ਆ ਉਹ ਵੀ ਚੱਲਦੀ ਆ, ਤੇ ਇਹਨੂੰ ਇਦਾਂ ਇਦਾਂ ਦਬਾਉਣਾ, ਦੇਖੋ ਰਾਉਂਡ ਅੰਗੂਠਾ ਆ ਲੈ ਕੇ ਇੱਥੇ ਰੱਖ ਲੈਣਾ, ਇਹਦੇ ਨਾਲ ਇਦਾਂ ਦਬਾਉਣਾ 2-3 ਮਿੰਟ, ਦਿਨ 'ਚ 3-4 ਵਾਰੀ ਇਹਨੂੰ ਕਰ ਲਓ। ਤੁਸੀਂ ਐਨਰਜੀ ਨਾਲ ਭਰ ਜਾਓਗੇ ਯਾਰ, ਲੋੜ ਨਹੀਂ ਹੈਗੀ ਕਿਸੇ ਮਹਿੰਗੀਆਂ ਔਸ਼ਧੀਆਂ ਖਾਣ ਦੀ। ਪਰ ਇਹ ਵੀਡੀਓ ਨੂੰ ਦੇਖ ਕੇ ਹੋਰਾਂ ਨਾਲ ਵੀ ਸ਼ੇਅਰ ਕਰ ਦਿਓ, ਕਿਉਂਕਿ ਮੇਰੀਆਂ ਵੀਡੀਓ ਦੇ ਵਿੱਚ ਬਹੁਤ ਚੋਪੜੀਆਂ ਚਪੜਾਈਆਂ ਜਿਹੀਆਂ ਗੱਲਾਂ ਨਹੀਂ ਹੁੰਦੀਆਂ ਵੀ ਆਹ ਲੈ ਲਓ ਯਾਰ, ਅਸੀਂ ਆਹ ਤਿਆਰ ਕਰਤਾ, ਆਹ ਔਸ਼ਧੀ ਤਿਆਰ ਕਰਤੀ, ਤਾਕਤ ਆ ਜੂਗੀ, ਐ ਹੋ ਜੂਗਾ, ਵਾਹ ਹੋ ਜੂਗਾ। ਯਾਰ ਕਿਵੇਂ ਹੋ ਜੂਗਾ? ਪ੍ਰਾਣ ਵਾਯੂ ਤਾਂ ਹੈ ਨਹੀਂ, ਜਿਹਨੂੰ ਆਪਾਂ ਪਹਿਲਾਂ ਕਹਿੰਦੇ ਸੀ ਵਿੱਚ ਜਾਨ ਪ੍ਰਾਣ ਤਾਂ ਹੈ ਨਹੀਂ। ਜਦੋਂ ਸਾਡੇ ਅੰਦਰ Oxygen ਨਹੀਂ ਹੈਗੀ, ਯੂਟੀਲਾਈਜ਼ ਨਹੀਂ ਹੈਗਾ, ਕੈਰੀਅਰ ਨਹੀਂ ਹੈਗਾ, ਵਾਤ ਆ ਜਿਹੜੀ, ਇਹੀ ਵਾਤ ਆ ਸਾਡੀ, ਵਾਤ ਇਹ ਕੈਰੀਅਰ ਆ। ਦੂਜੇ ਦੋਸ਼ ਤਾਂ ਦੋ ਤਾਂ ਪੰਗੂ ਨੇ, ਪਿੱਤ ਵੀ ਪੰਗੂ ਆ, ਕਫ ਵੀ ਪੰਗੂ ਆ। ਉਹਨੂੰ ਚਲਾਉਣ ਵਾਲਾ ਕੈਰੀਅਰ ਆ ਜਿਹੜਾ ਸਾਡੀ ਬਾਡੀ 'ਚ ਐਨਰਜੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਉਣ ਵਾਲਾ, ਯੂਟੀਲਾਈਜ਼ ਕਰਨ ਵਾਲਾ, ਉਹ ਵਾਯੂ ਆ। ਜਦੋਂ ਅਸੀਂ ਇਹ ਗੱਲ ਸਮਝ ਲਾਂਗੇ ਤਾਂ ਸਾਡੇ ਇੱਥੇ ਖਾਨੇ 'ਚ ਪੈ ਜੂਗੀ, ਤਾਂ ਸਾਨੂੰ ਸਮਝ ਆ ਜੂਗਾ ਵੀ ਜਿਹੜੇ ਯੋਗੀ ਸੀਗੇ ਕਿਵੇਂ 100 ਸਾਲ ਦੀ ਆਯੂ ਜੀਂਦੇ ਸੀ, 200 ਸਾਲ ਦੀ ਆਯੂ ਜੀਂਦੇ ਸੀਗੇ। ਉਹਨਾਂ ਨੂੰ ਕੌਣ ਦਿੰਦਾ ਸੀ ਉਹ ਡੱਬੇ ਲਿਆ ਕੇ ਅਮਰੀਕਾ ਕੈਨੇਡਾ ਚੋਂ, ਜਿਹੜੇ ਅੱਜ ਕੱਲ੍ਹ ਬੱਚੇ ਭੇਜਣ ਲੱਗੇ ਹੋਏ ਨੇ ਇੱਧਰ। ਸੋ ਅਸੀਂ ਕੰਟੈਂਟ ਨੂੰ ਸਮਝੀਏ, ਇਸ ਪੰਜ ਭੌਤਿਕ ਸਰੀਰ ਨੂੰ। ਫੇਰ ਵੀ ਕੋਈ ਨਹੀਂ, ਚਾਨਣਾ ਪਾ ਦਾਂਗੇ, ਬਹੁਤ ਗੱਲਾਂ ਇਹਦੇ 'ਚ ਰਹਿ ਗਈਆਂ ਹੋਣੀਆਂ ਨੇ। ਸੋ ਮਾਫੀ ਚਾਹੁੰਦੇ ਆ, ਧੰਨਵਾਦ।